ਹਾਂ ਉਹ ਪਿੱਛੇ ਰੱਖਣਾ ਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਹਾ ਇਹ ਮੈਨੂੰ ਬੜਾ ਹੌਸਲਾ ਦਿੱਤਾ ਭੱਲਾ ਬਾਜੀ ਨੇ ਬਹੁਤ ਹੌਸਲਾ ਦਿੱਤਾ ਮੜ ਕੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ ਮੈਨੂੰ ਲੈ ਕੇ ਜਦੋਂ ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਮੇਰੇ ਲਈ ਭੱਲਾ ਸਾਹਿਬ ਦੀ ਬਹੁਤ ਸਾਡਾ 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀ ਕਿ ਉਹਨਾਂ ਨਾਲ 40 ਸਾਲਾਂ ਤੋਂ ਬਹੁਤ ਕੰਮ ਇਕੱਠਿਆਂ ਨੇ ਕੀਤਾ ਬੜਾ ਸ਼ੋਅ ਵੀ ਇਕੱਠਿਆਂ ਨੇ ਬਹੁਤ ਕੀਤੇ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ ਸੀ ਸ਼ੋਅ ਕਰਟਿਆਂ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਦੇ ਅਸੀਂ ਮਤਕਿ ਆਪਸ ਵਿੱਚ ਫੈਮਿਲੀ ਏਦਾਂ ਸੀਗੀ ਬੈਠ ਕੇ ਉਹਨਾਂ ਨੇ ਪਰਿਵਾਰ ਚ ਵੀ ਬਸ ਹਸਾਈ ਜਾਣਾ ਹੱਸਦੇ ਹੱਸਦੀ ਚਲੇ ਗਏ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ ਹੈ ਉਹ ਵੀ ਦੁਨੀਆ ਤੋਂ ਏਦਾਂ ਰੁਖਸਤ ਹੋ ਰਹੇ ਨੇ ਹੁਣ ਖੁਸ਼ੀ-ਖੁਸ਼ੀ ਜਾਣ ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ ਚ ਖੁਸ਼ ਰੱਖਣ ਬਸ ਹਮੇਸ਼ਾ ਖੁਸ਼ ਰਹਿਣਾ ਨਹੀਂ ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ ਉਹ ਸਾਡੇ ਦਿਲਾਂ 'ਚ ਹਨ ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਲਸ ਉਹਨਾਂ ਦੇ ਦਿਲਾਂ ਵਿੱਚ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਸਤੂਰ ਜੀ ਜੀ ਦਾ ਬੜਾ ਉਹਨਾਂ ਦਾ ਪਿਆਰ ਸੀਗਾ ਬੜੀ ਨੇੜਤਾ ਸੀਗੀ ਬਹੁਤ ਜ਼ਿਆਦਾ ਬਹੁਤ ਹਾਂਜੀ ਬਹੁਤ ਸਾਡਾ ਪਰਿਵਾਰ ਇੱਕ ਸਾਡੀ ਸਾਹ ਸੀਗੀ ਸਾਡਾ ਆਉਣਾ ਜਾਣਾ ਸਾਰੇ ਅਸੀਂ ਇਕੱਠੇ ਹੀ ਬਹੁਤ ਸਾਰੇ ਸ਼ੋਜ਼ ਤੇ ਜਦੋਂ ਜਾਂਦੇ ਸੀ ਬਾਹਰਲੀ ਕੰਟਰੀਆਂ 'ਚ ਇਕੱਠੇ ਹੀ ਪਰਿਵਾਰ ਦੇ ਨਾਲ ਫੈਮਿਲੀ ਹੁੰਦੀ ਸੀ ਸਾਰੀ ਉਹਨਾਂ ਦੀ ਵੀ ਸਾਡੀ ਵੀ ਬਾਲਮਕਨ ਸ਼ਰਮਾ ਜੀ ਦੀ ਫੈਮਿਲੀ ਦਿਵਿੰਦਰ ਖੰਡੇ ਵਾਲੇ ਪਾਜੀ ਉਹਨਾਂ ਦੀ ਫੈਮਿਲੀ ਸਾਰੇ ਅਸੀਂ ਇਕੱਠੇ ਹੋ ਕੇ ਟੂਰ ਕਰਨ ਜਾਂਦੇ ਸੀ ਬਾਹਰਲੀ ਕੰਟਰੀਆਂ 'ਚ 2-2 3-3 3 ਮਹੀਨੇ ਰਹਿਣਾ ਜਦੋਂ ਅਸੀਂ ਵਾਪਸ ਆਉਣਾ ਫਲਾਈਟ ਤੋਂ ਤਾਂ ਆਪਣੇ ਮੈਨੇ ਘਰ ਨੂੰ ਮੁੜਨਾ ਫਿਰ ਰੋਣਾ ਸਾਰਿਆਂ ਨੇ ਮਿਲ ਕੇ ਇੱਕ ਦੂਜੇ ਨੂੰ ਨਾ ਵੀ 2-2 ਮਹੀਨੇ ਇਕੱਠੇ ਇੰਨਾ ਪਿਆਰ ਇੰਨੀ ਮੁਹੱਬਤ ਹੁੰਦੀ ਸੀਗੀ ਗੱਲ ਹੁਣੇ ਦਸੀ ਥੋੜੇ ਢਿੱਲੇ ਚੱਲਦੇ ਸੀਗੇ ਤੇ ਮੈਂ ਫਿਰ ਜ਼ਿਆਦਾ ਭੁਖਰਾਜ ਨਾਲ ਤੇ ਪੰਜੀ ਨਾਲ ਹੀ ਗੱਲ ਕਰਦੀ ਸੀ ਉਹਨਾਂ ਦੀ ਵਾਈਫ ਨਾਲ ਪੱਲਾ ਜੀ ਦੀ ਵਾਈਫ ਮਿੰਨੀ ਨਾਲ ਹੀ ਗੱਲ ਹੁੰਦੀ ਸੀ ਜ਼ਿਆਦਾ ਹਾਲ ਚਾਲ ਪੁੱਛਦੇ ਰਹਿੰਦੇ ਸੀਗੇ 2 ਸਾਲ ਉਦੋਂ ਮਿਲੀ ਨੂੰ ਮੈਨੂੰ 2 ਸਾਲ ਹੋ ਗਏ ਸੀਗੇ ਉਦੋਂ ਗੱਲਬਾਤ ਅਸੀਂ ਕਰਦੇ ਰਹਿੰਦੇ ਸੀਗੇ ਫੋਨ 'ਤੇ ਮੈਂ ਹਾਲ ਚਾਲ ਪੁੱਛਦੀ ਸੀਗੀ ਆਉਂਦੇ ਜਾਂਦੇ ਵੀ ਸੀਗੇ ਪਰ ਉਹਨਾਂ ਨੂੰ ਫਿਰ ਥੋੜਾ ਇਨਫੈਕਸ਼ਨ ਦਾ ਡਰ ਹੋਣ ਕਰਕੇ ਮਿਲ ਨਹੀਂ ਸੀ ਸਕਦੇ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਹਾਂ ਮੈਨੂੰ ਬੜਾ ਹੌਸਲਾ ਦਿੱਤਾ ਭੱਲਾ ਭਾਜੀ ਨੇ ਬਹੁਤ ਹੌਸਲਾ ਦਿੱਤਾ ਮੁਰਕੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ ਮੈਨੂੰ ਲਿਆ ਕੇ ਜਦੋਂ ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਮੇਰੇ ਲਈ ਭੱਲਾ ਸਾਹਿਬ ਦੀ ਬਹੁਤ ਸਾਡਾ 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀਗੇ ਉਹਨਾਂ ਨਾਲ 40 ਸਾਲਾਂ ਤੋਂ ਬਹੁਤ ਕੰਮ ਇਕੱਠਿਆਂ ਨੇ ਕੀਤਾ ਬੜਾ ਸ਼ੋਜ਼ ਵੀ ਇਕੱਠਿਆਂ ਨੇ ਬਹੁਤ ਕੀਤੇ ਹੱਸਾ ਮਜ਼ਾਕ ਵੀ ਉਹ ਕਰਦੇ ਹੁੰਦੇ ਸੀ ਖਾਣੇ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਦੇ ਅਸੀਂ ਮਤਵੇ ਆਪਸ ਵਿੱਚ ਫੈਮਿਲੀ ਏਦਾਂ ਸੀ ਜੀ ਬੈਠ ਕੇ ਉਹਨਾਂ ਦੇ ਪਰਿਵਾਰ ਚ ਵੀ ਬਸ ਹਸਾਈ ਜਾਣਾ ਹੱਸਦੇ ਹੱਸਦੇ ਚਲੇ ਗਏ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ ਉਹ ਵੀ ਦੁਨੀਆ ਤੋਂ ਏਦਾਂ ਰੁਕਸਤ ਹੋ ਰਹੇ ਨੇ ਹੁਣ ਖੁਸ਼ੀ-ਖੁਸ਼ੀ ਜਾਣ ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ ਚ ਖੁਸ਼ ਰੱਖਣ ਬਸ ਹਮੇਸ਼ਾ ਖੁਸ਼ ਰਹਿਣ ਨਹੀਂ ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ ਉਹ ਹਮੇਸ਼ਾ ਲੋਕਾਂ ਦੇ ਦਿਲਾਂ ਚ ਰਹਿਣਗੀਆਂ ਪੱਲਾ ਜਿਹਨੂੰ ਕੋਈ ਨਹੀਂ ਭੁਲਾ ਸਕਦਾ ਉਹ ਸਾਡੇ ਦਿਲਾਂ ਚ ਹਨਾ ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਨਸ ਉਹਨਾਂ ਦੇ ਦਿਲਾਂ ਵਿੱਚ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਸਤੂਰ ਜੀ ਜੀ ਬੜਾ ਉਹਨਾਂ ਦਾ ਪਿਆਰ ਸੀਗਾ ਬੜੀ ਨੇਕਤਾ ਸੀਗੀ ਬਹੁਤ ਜ਼ਿਆਦਾ ਬਹੁਤ ਹਾਂਜੀ ਬਹੁਤ ਸਾਡਾ ਪਰਿਵਾਰ ਇੱਕ ਸਾਡੀ ਸਾਹ ਸੀਗੀ ਸਾਡਾ ਆਉਣਾ ਜਾਣਾ ਸਾਰੇ ਅਸੀਂ ਇਕੱਠੇ ਬਹੁਤ ਸਾਰੇ ਸ਼ੋਜ਼ ਤੇ ਜਦੋਂ ਜਾਂਦੇ ਸੀ ਬਾਹਰਲੇ ਕੰਟਰੀਆਂ 'ਚ ਇਕੱਠੇ ਪਰਿਵਾਰ ਦੇ ਨਾਲ ਫੈਮਿਲੀ ਹੁੰਦੀ ਸੀ ਸਾਰੀ ਉਹਨਾਂ ਦੀ ਵੀ ਸਾਡੀ ਵੀ ਬਾਲਮਕਨ ਸ਼ਰਮਾ ਜੀ ਦੀ ਫੈਮਿਲੀ ਦਿਵਿੰਦਰ ਖੰਡੇ ਵਾਲੇ ਭਾਜੀ ਉਹਨਾਂ ਦੀ ਫੈਮਿਲੀ ਸਾਰੇ ਅਸੀਂ ਇਕੱਠੇ ਹੋ ਕੇ ਟੂਰ ਕਰਨ ਜਾਂਦੇ ਸੀ ਬਾਹਰਲੇ ਕੰਟਰੀਆਂ 'ਚ 2-2 3-3 3 ਮਹੀਨੇ ਰਹਿਣਾ ਜਦੋਂ ਅਸੀਂ ਵਾਪਸ ਹੋਣਾ ਫਲਾਈਟ ਤੋਂ ਤੋਂ ਆਪਣੇ ਮੇਰੇ ਘਰ ਨੂੰ ਮੁੜਨਾ ਫਿਰ ਰੋਣਾ ਸਾਰੇ ਨੇ ਮਿਲ ਕੇ ਇੱਕ ਦੂਜੇ ਨੂੰ ਨਾ ਵੀ ਦੋ ਦੋ ਮਿੰਨੇ ਇਕੱਠੇ ਇੰਨਾ ਪਿਆਰ ਇੰਨੀ ਮੁਹੱਬਤ ਹੁੰਦੀ ਸੀਗੀ ਜਾਲੂ ਨੇ ਦਸੀ ਥੋੜੇ ਢਿੱਲੇ ਚੱਲਦੇ ਸੀਗੇ ਤੇ ਮੈਂ ਫਿਰ ਜਿਆਦਾ ਭੁਖਰਾਜ ਨਾਲ ਤੇ ਪੰਜੀ ਨਾਲ ਹੀ ਗੱਲ ਕਰਦੀ ਸੀ ਉਹਨਾਂ ਦੀ ਵਾਈਫ ਨਾਲ ਭੱਲਾ ਜੀ ਦੀ ਵਾਈਫ ਮਿੰਨੀ ਨਾਲ ਹੀ ਗੱਲ ਹੁੰਦੀ ਸੀ ਜਿਆਦਾ ਹਾਲ ਚਾਲ ਪੁੱਛਦੇ ਰਹਿੰਦੇ ਸੀਗੇ 2 ਸਾਲ ਉਦੋਂ ਮਿਲੀ ਨੂੰ ਮੈਨੂੰ 2 ਸਾਲ ਹੋ ਗਏ ਸੀਗੇ ਉਦੋਂ ਗੱਲਬਾਤ ਅਸੀਂ ਕਰਦੇ ਰਹਿੰਦੇ ਸੀਗੇ ਫੋਂਟ ਵੀ ਹਾਲਚਲ ਪੁੱਛਦੀ ਸੀਗੀ ਆਉਂਦੇ ਜਾਂਦੇ ਵੀ ਸੀਗੇ ਪਰ ਉਹਨਾਂ ਨੂੰ ਫਿਰ ਥੋੜਾ ਜਿਹਾ ਇਨਫੈਕਸ਼ਨ ਦਾ ਡਰ ਹੋਣ ਕਰਕੇ ਮਿਲ ਨਹੀਂ ਸੀ ਸਕਦੇ